ਦਾ ਵੀ ਹੁੰਦਾ ਕਿ ਇੰਨੀ ਵਾਰੀ ਪਾਠ ਕੀਤਾ ਮੈਂ, ਇੰਨੀ ਵਾਰੀ ਕਰਨਾ ਚਾਹੀਦਾ। ਅਸਲ 'ਚ ਪਾਠ ਦਾ ਕਿੰਨੀ ਵਾਰੀ ਕਰਨਾ ਚਾਹੀਦਾ?
ਹੂੰ ਹੂੰ
ਕੋਈ ਕਹਿੰਦਾ ਮੈਂ ਦਸ ਵਾਰੀ japjisahib ਜੀ ਪੜ੍ਹਦਾ, ਕੋਈ ਕਹਿੰਦਾ ਮੈਂ ਵੀਹ ਵਾਰੀ ਕਰਦਾ ਪਾਠ, ਕੋਈ ਕਹਿੰਦਾ ਮੈਂ ਤੀਹ ਵਾਰੀ ਕਰਦਾ, ਉਹਦਾ ਕੀ ਹਿਸਾਬ ਕਿਤਾਬ ਹੈ?
ਮੈਂ ਤੇ ਕਹਿੰਦੀ ਤੁਸੀਂ ਸਵਾਸ ਸਵਾਸ ਕਰੋ, ਸਵਾਸ ਸਵਾਸ ਕਰੋ, ਹਰ ਸਵਾ ਸਾਹ ਆਵੇ ਤੁਸੀਂ ਕਹੋ ਵਾਹਿਗੁਰੂ, ਦੂਜਾ ਸਾਹ ਜਾਵੇ ਫਿਰ ਕਹੋ ਵਾਹਿਗੁਰੂ।
ਹੂੰ
ਨੰਬਰਿੰਗ ਦਾ ਨਹੀਂ, ਉਹ ਤੇ ਦੱਸਾਂ ਕੀ ਹੈ, ਆਪਣੇ ਆਪ ਨੂੰ ਆਪਾਂ ਇੱਕ ਦਿਲਾਸਾ ਜਿਹਾ ਦਿੰਦੇ ਹਾਂ ਕਿ ਮੈਂ ਕੀਤਾ, ਮੈਂ ਕੀਤਾ, ਮੈਂ ਕਰ ਲਿਆ ਪਾਠ, ਮੈਂ ਹੀ ਤੇ ਖਤਮ ਕਰਨੀ ਸੀ, ਤੇ ਜੇ ਮੈਂ ਹੀ ਅੱਗੇ ਆ ਗਈ ਤੇ ਫਿਰ ਮਤਲਬ ਕੀ ਹੋਇਆ ਪਾਠ ਕਰਨ ਦਾ?
ਹੂੰ।
ਆਪਾਂ ਇਹ ਨਹੀਂ ਕਹਿ ਸਕਦੇ ਕੋਈ ਵੀ ਚੀਜ਼ ਆ, ਜਿਵੇਂ ਕਹਿ ਦੇ ਕਿ ਪਾਠ ਕੀਤਾ ਤੇ ਵਿਅਰਥ ਹੋ ਗਿਆ, ਵਿਅਰਥ ਨਹੀਂ ਜਾਵੇਗਾ। ਜਦੋਂ ਤੁਸੀਂ ਗੁਰਬਾਣੀ ਪੜ੍ਹੀ ਹੈ, ਉਹ ਉਹਨੇ ਆਪਣੀ ਉਹਨੇ ਆਪਣਾ ਰੰਗ ਦਿਖਾਉਣਾ ਹੀ ਦਿਖਾਉਣਾ ਹੈ। ਕਿਉਂਕਿ ਜੇ ਪਾਣੀ ਦਾ ਗਲਾਸ ਹੈ ਸਾਹਮਣੇ ਮੇਰੇ ਪਿਆ, ਮੈਨੂੰ ਇਹਦੇ ਪਤਾ ਨਹੀਂ ਇਹਦੇ 'ਚ ਕੀ ਤੱਤ ਨੇ, ਕੀ ਪੌਸ਼ਟਿਕ ਤੱਤ ਨੇ, ਮੈਨੂੰ ਨਹੀਂ ਪਤਾ, ਪਰ ਜੇ ਮੈਂ ਇਹਨੂੰ ਫੜ ਕੇ ਪੀ ਲਿਆ, ਇਹਨੇ ਮੇਰੀ ਪਿਆਸ ਬੁਝਾਉਣੀ ਬੁਝਾਉਣੀ, ਉਹ ਤੱਤ ਅੰਦਰ ਮੇਰੇ ਚਲੇ।